ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਮੰਗਤ ਬਾਲੀਆ ਜੀ ਤੇ ਸਮੂਹ ਸਟਾਫ, ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਕਿ ਤੁਸੀਂ ਸਾਰੇ ਸਟਾਫ ਨੇ ਬਹੁਤ ਮਿਹਨਤ ਕਰਕੇ ਵਧੀਆ ਰਿਜ਼ਲਟ ਲਿਆਇਆ। ਮੈਂ ਬੱਚੋ ਕਲੈਪਿੰਗ ਹੋਣੀ ਚਾਹੀਦੀ ਸਟਾਫ ਦੇ ਨਾਂ ਤੇ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਬਹੁਤ ਮਿਹਨਤੀ ਸਟਾਫ ਮਿਲਿਆ ਤੁਹਾਨੂੰ, ਬਹੁਤ ਬਹੁਤ ਵਧਾਈਆਂ ਵੀ ਅਸੀਂ ਤੁਹਾਨੂੰ ਦਿੰਦੇ ਹਾਂ ਕਿ ਤੁਸੀਂ ਬਹੁਤ ਮਿਹਨਤ ਕੀਤੀ। ਅੱਜ ਅਸੀਂ ਜਿੱਥੇ ਲੋਕ ਭਲਾਈ ਮੰਚ ਇਹ ਕੰਮ ਚਲਾ ਰਿਹਾ, ਤੋ ਅੱਜ ਪਿਆਰੇ ਬੱਚਿਓ, ਅੱਜ ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਦੀ ਤਰਫੋਂ ਆਏ ਤੁਸੀਂ ਸਾਲਾਂ ਸਾਲ ਪੜ੍ਹਾਈ ਕਰਕੇ ਦਿੱਤੇ ਇਮਤਿਹਾਨ ਵਿੱਚੋਂ ਅੱਵਲ ਆਏ ਵਿਦਿਆਰਥੀਆਂ ਦਾ ਮਾਨ ਸਨਮਾਨ ਕਰਨ ਲਈ ਇਹ ਸੰਸਥਾ ਆਈ ਹੈ, ਤਾਂ ਕਿ ਤੁਹਾਡਾ ਹੌਸਲਾ ਹੋਰ ਅੱਗੇ ਵਧੇ। ਜਿਹੜੇ ਬੱਚੇ ਥੋੜ੍ਹੇ ਥੋੜ੍ਹੇ ਨੰਬਰਾਂ ਨਾਲ ਪਿੱਛੇ ਰਹਿ ਗਏ, ਉਹ ਹੋਰ ਮਿਹਨਤ ਕਰਨ, ਅਗਲੇ ਸਾਲ ਇਹ ਮਾਨ ਸਨਮਾਨ ਫਿਰ ਤੁਹਾਡੇ ਕਿਸੇ ਦੇ ਵੀ ਹਿੱਸੇ ਆ ਸਕਦਾ ਹੈ, ਜਿਸ ਨੂੰ ਦੇਖਦਿਆਂ ਹੋਰ ਮਿਹਨਤ ਕਰੋ। ਜੋ ਇਹ ਵੀਡੀਓ BilgaNews Online Sardar RajinderSingh ji ਬਣਾਉਂਦੇ ਆ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਦੇਖੀ ਜਾਂਦੀ ਆ, ਬਹੁਤ ਫਾਲੋਅਰ ਹੈ ਇਹਦੇ। ਇਹ ਜਿਹੜਾ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਨੂੰ ਲੋਕ ਦੇਖਦੇ ਆ ਔਰ ਤੁਹਾਨੂੰ ਤੁਹਾਨੂੰ ਵੀ ਇਹਨਾਂ ਸਟੂਡੈਂਟਾਂ ਦੀ ਤਰ੍ਹਾਂ ਵਧਾਈਆਂ ਪੇਸ਼ ਕਰਨਗੇ ਅੱਜ ਜਿਨ੍ਹਾਂ ਨੂੰ ਜਿਨ੍ਹਾਂ ਦਾ ਫਸਟ, ਸੈਕਿੰਡ ਔਰ ਥਰਡ ਆਉਣ ਤੇ ਸਨਮਾਨ ਹੋਣਾ। ਸੋ ਤੁਹਾਨੂੰ ਸਮੂਹ ਸਟਾਫ ਨੂੰ ਬਹੁਤ ਬਹੁਤ ਵਧਾਈਆਂ ਪਿਆਰੇ ਬੱਚਿਓ ਸਾਰਿਆਂ ਨੂੰ। ਹੁਣ ਮੈਂ ਛੇਵੀਂ ਕਲਾਸ ਤੋਂ ਲੈ ਕੇ ਨਾਮ ਅਨਾਉਂਸ ਕਰਾਂਗਾ। ਕਲਾਸ ਵਾਈਜ਼ ਉਹ ਬੱਚੇ ਆ ਕੇ ਆਪਣਾ ਮਾਨ ਇਨਾਮ ਪ੍ਰਾਪਤ ਕਰਨਗੇ। ਮੰਗਤ ਬਾਲੀਆ ਜੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਸਾਡੇ ਸਾਥੀਆਂ ਦੇ ਨਾਲ ਹੋਣ। ਸਾਡੇ ਦਰ- ਦਰਮਿਆਨ ਸਰਦਾਰ ਗੁਰਨਾਮ ਸਿੰਘ ਜੀ ਜੱਖੂ, ਪ੍ਰਧਾਨ ਨਗਰ ਕੌਂਸਲ ਬਿਲਗਾ, ਮੈਨੇਜਰ ਲਸ਼ਕਰ ਚੰਦ ਜੀ, ਮਾਸਟਰ ਹਰੀਦੇਵ ਜੀ, ਹਰੀਦੇਵ ਸਿੰਘ ਜੀ, ਬਲਜੀਤ ਸਿੰਘ ਔਜਲਾ ਜੀ, ਕਮਲਜੀਤ ਕੰਬਾ ਜੀ, ਰਾਮਪਾਲ ਸਿੰਘ ਜੀ, ਹਰਵੰਸ ਲਾਲ ਕੈਂਥ, ਇਹ ਤੁਹਾਡਾ ਸਨਮਾਨ ਕਰਨ ਲਈ ਸਾਡੀ ਟੀਮ ਪਹੁੰਚੀ ਆ। ਤੋ ਮੈਂ ਹੁਣ ਕਲਾਸ ਵਾਈਜ਼ ਨਾਮ ਲਵਾਂਗਾ, ਤੋ ਬੱਚਿਆਂ ਨੂੰ ਬੇਨਤੀ ਆ ਕਿ ਉਹ ਆਪਣਾ ਆ ਕੇ ਇੱਥੇ ਸਨਮਾਨ ਪ੍ਰਾਪਤ ਕਰਨ।
Jannat Kumari son of Chaman Lal, sixth class ਦੀ ਹੈ, ਛੇਵੀਂ ਕਲਾਸ ਦੀ। ਮੁਸਕਾਨ ਕੌਰ, ਨਿਤਿਨ ਕੁਮਾਰ, ਇਹ ਸੈਕਿੰਡ। ਹਰਪ੍ਰੀਤ ਕੌਰ, ਦੀਦਾਰ ਸਿੰਘ, ਇਹ ਥਰਡ। ਇਹਨਾਂ ਤੋਂ ਬਾਅਦ ਸੱਤਵੀਂ ਕਲਾਸ ਦੇ ਬੱਚਿਆਂ ਨੂੰ ਦਾ ਮੈਂ ਨਾਮ ਲਵਾਂਗਾ। ਤਮੰਨਾ, ਦੀਪ ਕੁਮਾਰ, ਲਵਪ੍ਰੀਤ ਕੌਰ, ਕਮਲਜੀਤ, ਰਿਦਮਪ੍ਰੀਤ ਕੌਰ, ਸਤਵਿੰਦਰ ਸਿੰਘ। ਇਹਨਾਂ ਤੋਂ ਬਾਅਦ ਅੱਠਵੀਂ ਕਲਾਸ ਦਾ ਜਿਹੜਾ ਨਤੀਜਾ ਆਇਆ, ਮੈਂ ਉਹਨਾਂ ਦੇ ਨਾਮ ਅਨਾਉਂਸ ਕਰਾਂਗਾ। ਤਰਨਜੋਤ ਕੌਰ, ਅੱਠਵੀਂ ਕਲਾਸ। ਉਹਨਾਂ ਤੋਂ ਬਾਅਦ ਸੈਕਿੰਡ ਜੈਸਿਕਾ ਰਾਣੀ, son daughter of Gianchand, Jessica Rani, daughter of Gianchand. Ekam Bhatti, daughter of Charanjit Bhatti.
First, second ਦੇਖ ਕੇ ਕਰਾਓ।
ਸਰ, ਥਰਡ ਇੱਧਰ ਆ, ਸਿਲਵਰ ਇੱਧਰ ਆਊਗਾ, ਸੈਂਟਰ ਸਿਲਵਰ ਆਇਆ।
ਹੁਣ ਮੈਂ ਨਾਈਨਥ ਕਲਾਸ ਦੇ ਬੱਚਿਆਂ ਦਾ ਨਾਮ ਅਨਾਉਂਸ ਕਰਾਂਗਾ। Section A, ninth class section A, Kiranjot Kaur, daughter of Dalveer Ram. Manpreet Kaur, daughter of Sanjeev Kumar. Gurmandeep Parvinder Singh, Gurmandeep, daughter of Parvinder Singh. Section B, ninth class, Arman, daughter of Kulwant Singh. Kangana Walia, ਇਹ ਸੈਕੰਡ ਹੈ, Kangana Walia, daughter of Manjeet Kumar. Harvinder Kaur, daughter of Sonu.
ਸਾਡੇ ਨਗਰ ਕੌਂਸਲ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਜੀ ਬੱਚਿਆਂ ਨੂੰ ਸਨਮਾਨ ਕਰ ਰਹੇ ਨੇ। ਤਾਂ ਹੁਣ ਮੈਂ ਪਲੱਸ ਵਨ ਦੇ ਬੱਚਿਆਂ ਦੇ ਨਾਮ ਅਨਾਉਂਸ ਕਰਾਂਗਾ। Plus one arts group, Gurmeet Kaur, daughter of Karnail Singh, Manjeet Kaur, daughter of Sarjit Singh, Kamal, daughter of Lakhvir Chand.
ਕੋਈ ਨਹੀਂ ਜੀ, ਕੋਈ।
ਗਿਆਰ੍ਹਵੀਂ ਕਲਾਸ ਦੇ ਕਾਮਰਸ ਦੇ ਬੱਚਿਆਂ ਦਾ ਮੈਂ ਨਾਮ ਅਨਾਉਂਸ ਕਰਾਂਗਾ। ਗਿਆਰ੍ਹਵੀਂ ਜਮਾਤ ਦੇ ਕਾਮਰਸ ਗਰੁੱਪ ਦੇ ਬੱਚਿਆਂ ਦਾ, Mehakdeep Kaur, daughter of Rampal Singh, Dimple Walia, daughter of Harmesh Lal, Jashandeep, daughter of Jagjit Singh. ਗਿਆਰ੍ਹਵੀਂ ਕਲਾਸ ਦੇ ਸਾਇੰਸ ਗਰੁੱਪ ਦੇ ਬੱਚਿਆਂ ਦਾ ਮੈਂ ਨਾਮ ਅਨਾਉਂਸ ਕਰਾਂਗਾ। Simran Baddan, daughter of Baddan,
Clapping slow ਨਹੀਂ ਹੋਣੀ ਚਾਹੀਦੀ ਬੇਟਾ ਜੀ।
Jaspreet Kaur, daughter of Harjinder Kumar,
ਹਾਂਜੀ।
Tania, daughter of Rakesh Kumar.
ਘਰ ਦੇ ਦਾ ਪਿਛਲੀ ਵਾਰੀ ਚਾਲੀ ਸੀ ਤੋਂ ਪਹਿਲਾਂ ਸੀਗੇ ਚਾਲੀ ਤੋਂ ਬਿਆਲੀ ਬੱਚੇ, ਗਿਣਤੀ ਘਟਦੀ ਪਈ। ਉਹ ਬਾਅਦ ਘੱਟ ਘਟ ਜਾਣਾ। ਪਰ ਇਹ ਆ ਵੀ ਅਸੀਂ ਸੁਣਿਆ ਕਿ ਡੀ ਏ ਵੀ ਬਿਮਾਰ ਹੈਗੇ ਆ।
ਪਿਆਰੇ ਬੱਚਿਓ, ਇਹ ਹੌਸਲਾ ਅਫਜ਼ਾਈ ਸੰਸਥਾ ਇਸ ਲਈ ਕਰ ਰਹੀ ਕਿ ਤਾਂ ਕਿ ਉਤਸ਼ਾਹ ਬਣੇ, ਆਉਣ ਵਾਲੇ ਸਮੇਂ ਵਿੱਚ ਤੁਸੀਂ ਵੀ ਇਸੇ ਤਰ੍ਹਾਂ ਮੱਲਾਂ ਮਾਰੋ ਔਰ ਤੁਹਾਡੇ ਵੀ ਜਿਹੜੇ ਆ ਉਹ ਪੋਜੀਸ਼ਨਾਂ ਬਣਨ।
ਬੱਚੇ ਦਾ
ਸੈਕਿੰਡ ਸਰ ਆਇਆ ਨਹੀਂ।
ਥਰਡ ਹੈ। ਅੱਛਾ,
ਨੀਤਿਕਾ।
ਥਰਡ ਰੂਹੀ, ਥਰਡ ਰੂਹੀ ਹੈ, ਪ੍ਰਾਇਮਰੀ ਸਕੂਲ।
ਪ੍ਰਾਇਮਰੀ ਸਕੂਲ ਤੋਂ ਦੋ ਬੱਚੀਆਂ ਜਿਹੜੀਆਂ ਉਹ ਉਹਨਾਂ ਨੇ ਦਾਖਲਾ ਲਿਆ ਇਸ ਸਕੂਲ ਵਿੱਚ, ਨਿਤਿਕਾ ਔਰ ਰੂਹੀ। ਸਾਰੇ ਸਟਾਫ ਨੂੰ ਦੁਬਾਰਾ ਫਿਰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਉਹਨਾਂ ਨੇ ਇਹ ਮਿਹਨਤ ਕਰਕੇ ਜਿਹੜਾ ਰਿਜ਼ਲਟ ਬਹੁਤ ਵਧੀਆ ਲਿਆਂਦਾ।
ਸਟਾਫ ਦਾ ਹੀ ਭਾਈ ਕੰਮ, ਸਟਾਫ ਦੇ ਨਾਲ ਹੀ ਆਹ ਸਟਾਫ।
ਸਟਾਫ ਨੂੰ ਬੇਨਤੀ ਕਰਦਾ
ਲੜਕਿਆਂ ਦੇ ਬੈਕ
ਮੈਂ ਸਾਰੇ ਸਟਾਫ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਬੱਚਿਆਂ ਦੇ ਨਾਲ ਫੋਟੋ ਕਰਾਉਣ ਲਈ ਆਉਣ ਕਿਰਪਾ ਕਰਕੇ। ਉੱਧਰ ਕਹਿਣਾ ਸੀ ਪਰੇ, ਵਧੀਆ ਜੀ, ਉੱਪਰ।
ਪਰ ਸਟਾਫ ਹੈ।
ਹਾਂਜੀ ਹਾਂਜੀ ਮਮਤਾ ਮੈਡਮ, ਇੱਕ ਮਿੰਟ ਆ ਜਾਓ ਪਹਿਲਾਂ।
ਸਾਰੇ ਸਟਾਫ। ਵਿਸ਼ੇਸ਼ ਤੌਰ ਤੇ ਸਰਦਾਰ ਰਜਿੰਦਰ ਸਿੰਘ ਜੀ, ਪੱਤਰਕਾਰ, BilgaNews Online, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਉਂਕਿ ਆ ਜਿਹੜੀ ਟੀਮ ਹੈ, ਇਸ ਟੀਮ ਦੇ ਸਰਪ੍ਰਸਤ ਹੈ ਔਰ ਮੋਹਰੀ ਰੋਲ ਅਦਾ ਕਰਦੇ ਆ ਇਸ ਟੀਮ ਵਿੱਚ। ਇਹਨਾਂ ਦੇ ਵੀ ਅਸੀਂ ਖਾਸ ਤੌਰ ਤੇ ਧੰਨਵਾਦੀ ਹਾਂ, ਸਰਦਾਰ ਰਜਿੰਦਰ ਸਿੰਘ ਜੀ ਬਿਲਗਾ ਉਹਨਾਂ ਦਾ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।